ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇੱਥੇ ਰਮਣੀਕ ਸਥਾਨ ਜੋ ਕਿ ਸਰੋਵਰ ਵੀ ਹੈ, ਇਸ ਸਥਾਨ ਸਾਹਮਣੇ ਸਰੋਵਰ ਹੈ, ਇੱਥੇ ਮੂਲੇ ਖੱਤਰੀ ਦਾ ਉਧਾਰ ਕੀਤਾ ਹੈ। ਕਿਹੜੀ ਜਗ੍ਹਾ ਤੋਂ ਆਏ ਮਹਾਰਾਜ ਜੀ?
ਅਬੋਹਰ ਤੋਂ ਜੀ।
ਕਿੰਨੇ ਜਣੇ ਆਏ ਹੋ?
ਅਸੀਂ ਟਰੱਕ ਤੇ ਆਏ ਹਾਂ ਬਾਈ।
ਟਰੱਕ, ਕਿੰਨਾ ਟਰੱਕ ਭਰ ਕੇ ਆਇਆ? ਸੋ ਆਪਾਂ ਕਰਾਂਗੇ ਟਰੱਕ 'ਚ ਜਿੰਨੀਆਂ ਵੀ ਸੰਗਤਾਂ ਆਈਆਂ, ਇਕੱਲੇ ਇਕੱਲੇ ਨੂੰ ਪੁੱਛਾਂਗੇ। ਸੋ ਸਾਡੀ ਜਿਹੜੀ ਅਗਲੀ ਅਪਡੇਟ ਆ ਸ਼ਾਮ ਦੀ, ਸੋ ਰਹਿਰਾਸ ਸਾਹਿਬ ਦੀ ਤੇ ਸੰਗਤਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਪੂਰੀ ਵੀਡੀਓ ਦੇਖੋ, ਇਸ ਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਵਾਏ ਗਏ ਆ। ਉਹ ਸੋ YouTube ਦੇ ਵਿੱਚ ਸਰਚ ਕਰੋ ਹਮ ਚਾਕਰ ਗੋਬਿੰਦ ਕੇ, ਪੂਰੀ ਵੀਡੀਓ ਦੇਖਣ ਲਈ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਆ ਸੰਗਤ ਜੀ, ਹਲਕਾ ਹਲਕਾ ਮੀਂਹ ਪੈ ਰਿਹਾ ਆ ਤੇ ਕਣੀਆਂ ਕਣੀਆਂ ਪੈ ਰਹੀਆਂ ਨੇ। ਮੀਂਹ ਜ਼ੋਰਾਂ ਨਾਲ ਵੀ ਪੈ ਸਕਦਾ। ਇੱਥੇ ਗੱਡੀਆਂ, ਕਾਰਾਂ, ਆਟੋ, ਬੱਸਾਂ ਹੋਰ ਵੀ ਇੱਥੇ ਉੱਚੀ ਜਿਹੀ ਪਹਾੜੀ ਤੇ ਇਹ ਸੁਸ਼ੋਭਿਤ ਜਿੱਥੇ ਮੂਲੇ ਖੱਤਰੀ ਦਾ ਉਧਾਰ ਕੀਤਾ ਹੈ ਤੇ ਕਾਫੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਨੇ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੂਲੇ ਖੱਤਰੀ ਦਾ ਤੀਰ ਮਾਰ ਕੇ ਉਧਾਰ ਕੀਤਾ ਹੈ। ਖਰਗੋਸ਼ ਦੀ ਜੂਨੀ ਪਿਆ ਹੋਇਆ ਮੂਲਾ ਖੱਤਰੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸੰਗਤਾਂ ਵੀ ਆ ਰਹੀਆਂ ਨੇ। ਤੇ ਸ਼ਾਮ ਦੀ ਜਿਹੜੀ ਅਪਡੇਟ ਹੈ ਸੰਗਤ ਜੀ, ਹਜੂਰ ਸਾਹਿਬ ਵਿਖੇ ਆਪਾਂ ਚੱਲੀਏ ਇੱਥੋਂ ਹੀ ਦਰਸ਼ਨ ਕਰਦੇ ਕਰਦੇ। ਜਿਨ੍ਹਾਂ ਸੰਗਤਾਂ ਨੇ ਹਜੂਰ ਸਾਹਿਬ ਵਿਖੇ ਦਰਸ਼ਨ ਕਰਨੇ ਨੇ, ਸੋ ਸਾਡੇ YouTube ਦੇ ਵਿੱਚ ਆ ਕੇ ਦਰਸ਼ਨ ਕਰਨਾ ਕਰੋ। ਆਓ ਆਪਾਂ ਸੰਗਤਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਹਾਂ। ਉੱਪਰ ਜਾ ਕੇ ਆਉਂਦੇ ਹਾਂ ਵਾਹਿਗੁਰੂ ਜੀ।
ਹਾਂਜੀ।
ਹਾਂਜੀ। ਤੇ ਪਰ ਇਹਨੇ ਕਿ ਅਸੀਂ ਉਹਨਾਂ ਨੂੰ ਕਿਹਾ ਗੁਰੂ ਘਰ ਜਾ ਕੇ ਆਉਂਦੇ ਹਾਂ। ਤੇ ਮੈਂ ਕਿਹਾ ਸੰਗਤ ਤੁਹਾਨੂੰ ਕਿਹਾ ਨਾ ਉੱਪਰ ਜਾ ਕੇ ਆਉਂਦੇ ਆ ਉੱਪਰ, ਇਹਨੇ ਕਿ ਅਸੀਂ ਇੱਧਰ ਚਲੋ ਆ ਜਾਓ, ਤੁਸੀਂ ਵੀ ਚਲੋ ਨਾਲ ਹੀ ਸਾਡੇ, ਹਨਾ। ਤੇ ਮੂਲਾ ਖੱਤਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸੇਵਕ ਸੀ। ਜਿੰਨੇ ਚਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਮੂਲਾ ਖੱਤਰੀ ਰਿਹਾ, ਭਜਨ ਬੰਦਗੀ ਸੇਵਾ ਸਿਮਰਨ ਕਰਦਾ ਰਿਹਾ। ਘਰਦਿਆਂ ਦੀ ਯਾਦ ਆਈ, ਘਰ ਚਲਾ ਗਿਆ, ਮੁੜ ਵਾਪਸ ਨਾ ਆਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਲਾ ਮਰਦਾਨੇ ਨੂੰ ਮੂਲੇ ਖੱਤਰੀ ਨੂੰ ਲਿਆਉਣ ਵਾਸਤੇ ਭੇਜਾ ਘਰੋਂ। ਘਰਦਿਆਂ ਨੇ ਕਿਹਾ ਬਈ ਨਹੀਂ, ਮੂਲਾ ਘਰੇ ਹੈ ਹੀ ਨਹੀਂ। ਗੁਰੂ ਮਹਾਰਾਜ ਆਪ ਗਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਵੀ ਕਹਿ ਤਾ ਉਹਨਾਂ ਨੇ ਵੀ ਮੂਲਾ ਖੱਤਰੀ ਘਰੇ ਹੈ ਨਹੀਂ। ਮਹਾਰਾਜ ਨੇ ਕਿਹਾ ਵੀ ਹੈ ਨਹੀਂ ਤੇ ਹੈ ਨਹੀਂ, ਸਹਿ ਸੁਭਾਏ ਮਹਾਰਾਜ ਨੇ ਕਹਿਣ ਤੇ ਜਿੱਥੇ ਮੂਲਾ ਖੱਤਰੀ ਲੁਕੋ ਕੇ ਰੱਖਿਆ ਸੀ, ਉੱਥੇ ਹੀ ਪੂਰਾ ਹੋ ਗਿਆ ਸੱਪ ਲੜ ਕੇ। ਤੇ ਘਰਦਿਆਂ ਨੇ, ਪਿੰਡ ਵਾਲਿਆਂ ਨੇ ਕਿਹਾ ਵੀ ਮਹਾਰਾਜ ਬਖਸ਼ ਲਓ, ਸਾਡੇ ਕੋਲ ਗਲਤੀ ਹੋਈ। ਮਹਾਰਾਜ ਨੇ ਕਿਹਾ ਹੁਣ ਅਸੀਂ ਦਸਵੇਂ ਜਾਮੇ ਚ ਆਵਾਂਗੇ ਤੇ ਪਾਤਸ਼ਾਹ 10 ਪਾਤਸ਼ਾਹੀਆਂ ਇੱਕ ਜੋਤ। ਸੰਗਤ ਜੀ, ਹਾਜ਼ਰ ਨਾਜ਼ਰ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਨੂੰ ਕਦੇ ਵੀ ਕੋਈ ਸ਼ੰਕਾ ਨਾ ਕਰਨਾ ਕਰੋ। ਕਹੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨ ਦਸਵੇਂ ਪਾਤਸ਼ਾਹ ਨੇ ਇਸ ਸਥਾਨ ਤੇ ਆਣ ਕੇ ਸੰਪੂਰਨ ਕੀਤੇ।
ਦਸ ਪਾਤਸ਼ਾਹੀਆਂ ਇੱਕ ਜੋਤ ਹੈ ਨਾ, ਇੱਕ ਜੋਤ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕਹੇ ਹੋਏ ਬਚਨ ਮੂਲਾ ਖੱਤਰੀ ਦੇ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦੀ 84 ਕੱਟੀ। ਨਾਲ ਕਿਰਾੜਾ ਦੋਸਤੀ ਕੂੜੇ ਕੂੜੀ ਪਾਏ, ਮਰਣਾ ਨਾ ਜਾਪੈ ਮੂਲਿਆ ਆਵੇ ਕਿਤੇ ਥਾਏ। ਇਸ ਅਸਥਾਨ ਤੇ ਮੂਲੇ ਖੱਤਰੀ ਦਾ ਉଦ୍ਧਾਰ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ। ਕਾਫੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਨੇ। ਸਰੋਵਰ ਬਣਿਆ, ਰਮਣੀਕ ਅਸਥਾਨ, ਹਮ ਚਾਕਰ ਗੋਬਿੰਦ ਕੇ। ਜਿੰਨੀਆਂ ਵੀ ਸੰਗਤਾਂ YouTube channel ਨਾਲ ਜਾਂ Facebook channel ਤੇ ਦਰਸ਼ਨ ਕਰਦੇ ਹੋ, ਆਪਣੇ ਆਪ ਨੂੰ ਬਹੁਤ ਵੱਡੇ ਭਾਗਾਂ ਵਾਲੇ ਸਮਝਾ ਕੇ ਕਹੋ ਕਿ ਵੀ ਅਸੀਂ ਬਹੁਤ ਭਾਗਾਂ ਵਾਲੇ ਹਾਂ, ਜੋ ਸਾਨੂੰ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸੋ ਉਹਨਾਂ ਹੀ ਪਿਆਰਿਆਂ ਨੂੰ ਮਿਲਾਉਣਾ ਕਰੋ, ਜਿਨ੍ਹਾਂ ਪਿਆਰਿਆਂ ਨੂੰ ਮਿਲਣ ਨਾਲ ਸਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਇੱਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਾਂ ਹੁਣ ਦਰਸ਼ਨ ਕਰਨੇ ਆ। ਸੋ ਆਓ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ।